ਅੱਜ ਲੱਗੇ ਭਟੂਰੇ ਬਣਾਉਣ ਤੇ ਆਪਾਂ ਆਲੂ ਮੈਸ਼ ਕਰ ਲਏ ਆ ਤੇ ਹੁਣ ਆਪਾਂ ਪਾ ਲਿਆ ਵਿੱਚ ਨਮਕ ਪਾ ਲਿਆ ਤੇ ਮਿਰਚਾਂ ਪਾ ਲਈਆਂ, ਧਨੀਆ ਪਾ ਲਿਆ ਤੇ ਆਲੂ ਆਪਾਂ ਚੰਗੀ ਤਰ੍ਹਾਂ ਮਿਲਾ ਲਏ ਆ। ਤੇ ਹੁਣ ਆਪਾਂ ਮੈਦਾ ਪਾ ਲਿਆ ਤੇ ਥੋੜ੍ਹਾ ਜਿਹਾ ਆਟਾ ਪਾ ਲਿਆ ਤੇ ਹੁਣ ਆਪਾਂ ਥੋੜ੍ਹਾ ਜਿਹਾ ਨਮਕ ਪਾ ਲਿਆ ਤੇ ਜਵੈਣ ਪਾ ਲਈ, ਮਿੱਠਾ ਸੋਡਾ ਪਾ ਲਿਆ ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਪਾਵਾਂਗੇ ਤੇ ਤੇਲ ਪਾ ਲਿਆ ਤੇ ਚੰਗੀ ਤਰ੍ਹਾਂ ਆਪਾਂ ਆਟਾ ਮਿਲਾ ਲਿਆ। ਹੁਣ ਆਪਾਂ ਉਬਲੇ ਹੋਏ ਵਿੱਚ ਆਲੂ ਪਾ ਕੇ ਚੰਗੀ ਤਰ੍ਹਾਂ ਮਿਲਾ ਲਾਂਗੇ ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਗੁੰਨ ਲਾਂਗੇ। ਤੇ ਹੁਣ ਆਟਾ ਆਪਾਂ ਗੁੰਨ ਲਿਆ ਤੇ ਹੁਣ ਲੱਗੇ ਆਪਾਂ ਭਟੂਰਾ ਬਣਾਉਣ। ਤੇ ਹੁਣ ਆਪਾਂ ਲੱਗੇ ਆ ਵੇਲਣ। ਤੇ ਹੁਣ ਭਟੂਰਾ ਵੇਲ ਕੇ ਤੇਲ ਹੋ ਗਿਆ ਗਰਮ ਤੇ ਕੜਾਹੀ ਵਿੱਚ ਪਾਤਾ ਤੇ ਆਪਣਾ ਭਟੂਰਾ ਹੋ ਗਿਆ ਤਿਆਰ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਵੇਖੋ, ਬਹੁਤ ਹੀ ਟੇਸਟੀ ਬਣਦੇ ਆ ਆਲੂ ਵਾਲੇ ਭਟੂਰੇ। ਤੁਸੀਂ ਵੀ ਟਰਾਈ ਇੱਕ ਵਾਰ ਜ਼ਰੂਰ ਕਰੋ ਜੀ।